ਪੈਸੇ।
ਹਾਂਜੀ।
ਪੈਸੇ ਜੇਬ ਚ।
ਕਿੱਥੇ ਜੀ?
ਆ ਜੇਬ ਚ।
ਕੱਢ ਕੇ ਫੜਾ।
ਆ ਫੜ।
ਕਿੱਥੇ ਜੀ?
ਆ ਜੇਬ ਚ।
ਪੰਜ ਸੌ ਹਾਂ।
ਆਹ ਕੱਢ ਖਲਾ, ਕੋਈ ਨਹੀਂ।
ਕਿੱਥੇ ਆ, ਕਿੱਥੇ ਪਕੌੜੇ ਵਾਲਾ?
ਉਹ ਉੱਥੇ ਬੈਠਾ ਸੀ।
ਓਏ ਪੀੜਾ ਮਾਪਿਆਂ ਤੇ ਪੈਂਦੀਆਂ, ਹੋ ਮੈਂ ਜਾਂਦਿਆਂ ਪੀੜਾ ਮਾਪਿਆਂ ਤੇ ਰਹਿੰਦੀਆਂ, ਅੱਕੀ ਜਾਣ ਕਲੋ ਇਹ ਪੁੱਤ ਕਾਲਜ ਨਾ ਦੇ ਜੰਮਦੇ। ਕਾਲਜ ਨਾ ਦੇ ਜੰਮਦੇ, ਗੋਰੀ ਲੱਗਦੇ ਹੋ ਹਾਂਜੀ ਅੰਦਰ ਪੁੱਤਰ ਨੂੰ ਰੱਖੀਏ। ਓਏ ਅੰਦਰ ਪੁੱਤਰ ਨੂੰ ਰੱਖੀਏ, ਮੇਲਾ ਜਾਂਦਿਆਂ ਅੰਦਰ ਪੁੱਤਰ ਨੂੰ ਰੱਖੀਏ, ਨੀ ਚਾਨਣ ਜਾਂਦਾ ਹੋ ਇਹ ਪੁੱਤ ਖੇਲਣ ਵਿੱਚ ਬਾਜ਼ਾਰ ਦੇ। ਜਾਣ ਖਲੋ ਨਾ ਪਾਉਣ ਪੁੱਤਾਂ ਦੀਆਂ ਔਸੀਆਂ। ਹੋ ਪਾਉਣ ਪੁੱਤਾਂ ਦੀਆਂ ਔਸੀਆਂ ਵਾਲਿਆ, ਹੁਣ ਪੁੱਤਾਂ ਦੀਆਂ ਔਸੀਆਂ ਵਿੱਚ ਗੜੋ ਇਹ ਪੁੱਤ ਨੇ ਪਿਆਰੇ ਪੰਛੀਆਂ। ਰਾਣੀ ਤੋੜ ਕੇ ਜਵਾਬ ਕਰਦੀ ਹੈ ਇਹ ਪੁੱਤ ਤਾਂ ਪੰਛੀਆਂ ਨੂੰ ਵੀ ਪਿਆਰੇ ਨੇ, ਨੀ ਖੰਭਾਂ ਦੇ ਹੇਠ ਲੁਕੋ ਲੈਂਦੇ ਨੇ, ਮੂੰਹ ਵਿੱਚ ਚੋਗਾ ਦਿੰਦੇ ਨੇ। ਕੀ ਬਿਆਨ ਕਰਦੀ ਹੈ ਬਈ? ਪੁੱਤ ਨੇ ਪਿਆਰੇ ਪੰਛੀਆਂ ਅੰਗਾਂ ਹੇਠ ਲਕੋ ਇਹ ਤਾਂ ਮੁਖ ਵਿੱਚ ਚੋਗਾ ਦੇਵਦੇ। ਜੀਓ ਜੀ, ਜੀਓ ਜੀ, ਪਰਮਾਤਮਾ ਚੜ੍ਹਦੀ ਕਲਾ
ਹਾਂਜੀ।
ਚੜ੍ਹਦੀ ਕਲਾ ਬਖਸ਼ੇ ਭਾਈ। ਉਹ ਮੁਖ ਵਿੱਚ ਚੋਗਾ ਦੇਵਦੇ, ਚੁੰਝੀ ਚੋਗ ਪਰੋ ਗੱਦੀ ਫਿਰਾ ਦੇ ਰਾਮ ਦੀ। ਰਾਜਨ ਇਹਦੀ ਬੱਕਰੀ ਚੰਗੀਆਂ ਨਹੀਂ ਹੁੰਦੀਆਂ। ਉਹ ਗੱਦੀ ਫਿਰਾ ਦੇ ਰਾਮ ਦੀ।
ਰਾਜੇ ਰਾਮ ਦੀ ਜਿਹੜੀ ਲਈ ਭਰਤ ਨੇ ਮਾਰੀ ਕਰੀ ਤੇ ਕਈ ਨੇ।
ਟੁੱਟੇ ਪਏ ਹੈਗੇ ਆ?
ਲੱਗ ਜਾ, ਲੱਗ ਜਾ, ਮੇਰੀਆਂ ਮੰਨ ਲੈ ਪੱਤੀਆਂ ਮੇਰੀਆਂ।
ਨਹੀਂ ਨਹੀਂ, ਰੱਖੋ।
ਸ਼ੁਕਰੀਆ।
ਨਾ ਸਾਰ ਲਾ ਤੇਰੇ ਤੋਂ ਸਾਰ ਲਾ।
ਫੁੱਲਾ ਹੱਸਦੀ ਹੱਸਦੀ
ਮੂਰੇ ਬੈਗੀ ਜੋਗੀ ਦੇ, ਬੈਗੀ ਜੋਗੀ ਦੇ, ਪੁਰੀ ਦੀ ਤਸ਼ਵੀਰ ਕੁੜੇ, ਪੁਰੀ ਦੀ ਤਸ਼ਵੀਰ ਕੁੜੇ,
ਜਦ ਮੂਰੇ ਮੂਰੇ ਬੈਠ ਜੋਗੀ ਇੰਦਰਾ ਜੋਗੀ ਇੰਦਰਾ ਜਿਵੇਂ ਰਾਮਚੰਦਰ ਲక్ష్ਮਣ ਜੱਟ ਜਾਉਂਦਾ ਕੋਲੇ ਹੁੰਦਾ ਜੱਟ ਜਾਉਂਦਾ
ਵੀਰ ਕੁੜੇ, ਤੀਰ ਕੁੜੇ, ਪੰਜ ਪੰਜ ਪੀਰ ਕੁੜੇ,
ਲੋਹੀ ਬਣ ਗਈ ਪੱਗ ਤੇ ਮੇਰੇ ਖੇੜਿਆਂ ਨੇ ਗੋਲੀਆਂ ਤੇ ਮੈਂ ਪੱਟੀ ਹੱਥ ਖੇੜੇ ਜੱਟ ਰੋਂਦਾ ਕਵੇ ਦੀਆਂ ਲੱਗੀਆਂ ਨੂੰ।
ਵੀਰ ਕੁੜੇ, ਹੀਰ ਕੁੜੇ, ਕਲੀਰ ਕੁੜੇ, ਆਜੋ।
ਫੁੱਲਾ
ਆਪਾਂ ਨੂੰ ਵੀ ਪੈਸੇ ਚਾਹੀਦੇ, ਆਪਾਂ ਵੀ ਗੇੜੇ ਕੱਢਦੇ।
ਮੂਰੇ ਬੈਗੀ ਜੋਗੀ ਦੇ,
ਮੈਂ ਤਾਂ ਪੁੱਛ ਜੋਗੀਆਂ
ਜੋ ਪੁੱਛਣਾ ਅਦਕਾਰ ਵੇ,
ਮੈਂ ਅੱਗੂ ਦੀ ਤੇ
ਆਇਆ ਮੇਰਾ ਗਜੂ
ਮੈਂ ਸਦਕੇ ਚੌਧਰੀ ਉਹਦੀ ਵਾਰਾਂ
ਪਿੰਡਾਂ ਦਾ ਸਰਦਾਰ ਵੇ।
ਆ ਲੈ ਬਣਾ ਤੂੰ, ਇਹ ਚੱਲ ਰਿਹਾ ਇੱਥੇ?
ਨਹੀਂ ਨਹੀਂ, ਇਹ ਇਕੱਠ ਹੀ ਹੋਈ ਜਾਂਦਾ ਅੱਗੇ ਤੇ ਬਹੁਤ ਜ਼ਿਆਦਾ।
ਇੱਥੇ ਬਣਾ।
ਇੱਥੇ ਲਾਈਵ ਕਰ ਦੋ।
ਕੋਲੇ ਕੋਲੇ ਕਰਕੇ ਪੂਰਾ ਬਣਾ ਦੇਣਾ।
ਦੀ ਮੈਂ ਅੱਜੂ ਦੀ ਤੇ
ਤਾਇਆ ਮੇਰਾ ਗੱਜੂ ਹੈ,
ਚੌਧਰੀ ਉਹਦੀ ਵਾਰਾਂ
ਪਿੰਡਾਂ ਦਾ ਸਰਦਾਰ ਵੇ।
ਉਹੀ ਛਲਿਓ ਵਿਆਹ
ਕੇ ਲਿਆਇਆ ਸਾਡੇ ਪੁੱਤਰ ਨੂੰ, ਟੁਕਿਆ ਦੌਲਤ ਸੁੱਟ ਲਾਲੀ ਗਲਜਾਰ ਵੇ।
ਮੈਂ ਸਦਕੇ ਕਿਸੇ ਦਿਨ ਉਹੀ ਛੱਲੀਓ ਵਿਆਹ ਕੇ
ਆਇਆ ਤੇ ਪੁੱਤਰ ਨੂੰ ਪੱਕਾ ਖੇਡ ਉਮਰ ਕਮਾਇਓ, ਗੱਗਾ ਗੋਬਿੰਦ ਦੇ ਗੁਣ ਗਾਇਓ, ਬੰਦੇ ਦੀਆਂ ਨਗਰ ਕੂੜ ਦੀਆਂ।
ਉਹੀ ਛੱਲੀ
ਲਾਲਾ ਸਾਹਿਬ ਦੇ ਪੁੱਤਰ ਨੂੰ ਉੱਠ ਲਾਲੀ ਕਲਾਕਾਰ ਵੇ,
ਚੰਦਰੀ ਸੇ ਤੋਂ ਜੱਟੀ
ਦਾ ਬੂਹੇ ਕਰਬਾਈ ਹੈ,
ਸਦਕੇ ਉਸੇ ਦਿਨ ਦੀ ਜੋਗੀਆ
ਮੰਜੇ ਪਈ ਬਿਮਾਰ ਵੇ।
ਲਾਈਵ ਚੱਲ ਰਿਹਾ ਤੁਹਾਡਾ? ਮੈਂ ਤਾਂ ਰਿਕਾਰਡ ਹੀ ਕਰਦਾ।
ਉਹੀ ਛੱਲੀਓ ਵਿਆਹ ਕੇ
ਲਾਇਆ ਸਾਹਿਬ ਦੇ ਪੁੱਤਰ ਨੂੰ
ਜਿਸ ਦਿਨ ਚੁੱਕਿਆ ਦੌਲਤ
ਉੱਠ ਲਾਲੀ ਕਲਾਕਾਰ ਵੇ,
ਚੰਦਰੀ ਸੇ ਤੋਂ ਜੱਟੀ
ਦਾ ਬੂਹੇ ਦਰਬਾਰੀ ਹੈ,
ਸਦਕੇ ਉਸੇ ਦਿਨ ਦੀ ਜੋਗੀਆ
ਮੰਜੇ ਪਈ ਬਿਮਾਰ ਵੇ।
ਉਸੇ ਦਿਨ ਦੀ ਜੋਗੀਆ
ਮੰਜੇ ਪਈ ਬਿਮਾਰ ਵੇ,
ਜੇ ਕਰ ਗਲਤੀ ਮੇਰੀ
ਹਾਜੀ ਕਰ ਜੇ ਬਾਬੋ ਨੂੰ,
ਬੇਸ਼ੱਕ ਜੋਰ ਸਾਡੀ
ਤੂੰ ਜੋ ਹੋ ਜਾ ਬਾਹਰ ਵੇ।
ਤੇਰੇ ਹੱਥੋਂ ਜੇ ਦੁੱਖ
ਟੁੱਟ ਗਏ ਮੇਰੀ ਬਾਬੋ ਦਾ,
ਕੁੱਟੀਆਂ ਬਾਗ ਜਪਾਰਾ
ਬੈਠਾ ਕਰੀ ਬਹਾਰ ਵੇ।
ਕੁੱਟੀਆਂ ਬਾਗ ਜਪਾਰਾ
ਬੈਠਾ ਕਰੀ ਬਹਾਰ ਵੇ। ਖਾਣਾ ਵਜਾਉਂਦਾ ਕਿੰਨੀ, ਮੇਰੇ ਨਾਲ ਦੀ ਰਵਾਂ ਕਿੰਨੀ, ਮੈਂ ਜੋਗੀ ਨੂੰ ਬਸਾਲਾ ਪਿੰਡੇ ਕੁੜੇ, ਮੈਨੂੰ ਬਹੁਤਾ ਹੀ ਸੋਹਣਾ ਲੱਗਦਾ ਹੈ।
ਕੁੱਟੀਆਂ ਬਾਗ ਜਪਾਰਾ
ਬੈਠਾ ਕਰੀ ਬਹਾਰ ਵੇ,
ਕੁੱਟੀਆਂ ਬਾਗ ਜਪਾ ਕੇ
ਪਟੜੀ ਸਮਾਨੇ ਬੋਦੜੀ,
ਮੈਂ ਸਦਕੇ ਫਿਰਦੇ ਰਹਿਣਾ ਕੀ
ਬੱਚੂ ਦੇ ਦਰਬਾਰ ਵੇ।
ਜਰਗ ਦੇ ਮੇਲੇ ਤੇ ਕੋਈ ਸ਼ੱਕ ਨਹੀਂ ਸੀ, ਕਿੰਨੀਆਂ ਰੂਹਾਂ ਤੇ ਨਵੀਆਂ ਸਾਡੇ ਵਿੱਚ ਸਵਾਦਾਂ ਨਾਲ ਇਕੱਠੀਆਂ ਹੋਈਆਂ। ਸੋ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਜਦ ਮੈਂ ਰੁੜਾ ਤੇ ਮਾਈਆ ਤੇਰੀ ਦਾ ਦੁਆ ਹੱਟ ਕੇ ਹੱਟ ਦੇ
ਹੱਟ ਕੇ ਬੈਠੀਆਂ ਸਖੀਆਂ ਜੁਗਾਂ ਦੇ ਤਪੀਆਂ ਤੇ ਗਿੱਧਿਆਂ ਤਨੀਆਂ
ਆ ਬੱਕਰੇ ਖਾਣੀਆਂ।
ਫਿਰ ਤੇਰੀ ਮੈਂ ਕੋਲਾ ਦੁਲੇ ਤੂੰ ਪੀਣਾ ਸ਼ਰਾਬ ਦੀਆਂ ਬੋਤਲਾਂ। ਉਹਦਾ ਪੀਣਾ ਦਾਰੂ ਦੀਆਂ ਬੋਤਲਾਂ, ਤੈਨੂੰ ਕਿਹੜੇ ਪਿਆਲਿਆਂ ਬੱਚਾ, ਸਾਰਾ ਟੱਬਰ ਮੁਗਲਾਂ ਨੇ ਬੰਨਿਆ।
ਅਸੀਂ ਮਹਾਰਾਣੀ ਸਾਹਿਬ ਨਾਭਾ ਦੇ ਮਹਿਲ ਚ ਆਏ ਹਾਂ ਜ਼ਰੂਰ।
ਓ ਜੀ ਸੱਜਣਾ, ਜੀ ਜੀ ਸੱਜਣਾ, ਜੀ ਹਾਂ ਜੀ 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 ਸੱਜਣਾ।
ਬਹੁਤ ਸੋਹਣਾ ਬਾਈ ਜੀ ਨਜ਼ਾਰਾ ਆ ਗਿਆ, ਵਾਹ ਜੀ ਵਾਹ।
ਸਾਰਾ ਟੱਬਰ ਮੁਗਲਾਂ
ਲਾਣੇ ਬੰਨ ਲਿਆ
ਤੇਰੀ ਕਿੱਥੇ Ravi Ravinder ਆਪਣੀ ਤੀਰਥ ਮਾਤਾ ਬੰਨ ਲਈ।
ਹਾਂਜੀ ਹਾਂ, ਕੋਈ ਗੱਲ ਨਹੀਂ।
ਆਪਣੀ ਤੀਰਥ
ਲਾਗੇ ਲਾਗੇ ਕੋਲੇ ਚੱਲਦਾ।
ਜਿਹਦਾ ਦਿੱਤਾ ਨਾ ਸੀਰ ਚੰਗਾ, ਫਿਰ ਬਾਰਟ ਬੂਆ ਬੰਨ ਲਈ। ਫਿਰ ਬਾਰਟ ਬੂਆ ਬੰਨ ਲਈ। ਜਾਣੀ ਕਾ ਤੰਗੜੀ ਤੇਰੀ ਪੁੱਲਰ ਬੰਦੀ ਔਰਤ ਬੰਨ ਲਈ।
ਖਾ ਲਓ ਪਕੌੜੇ, ਆਜੋ।
ਹਾਂਜੀ।
ਖਾ ਲਓ ਪਕੌੜੇ। ਮੈਂ ਕਿਹਾ ਬਹੁਤ ਕਰਦੀ ਹੈ ਬਸ। ਅੰਕਲ ਜੀ ਕਿੱਧਰ ਗਏ?
ਖਾਣਾ ਰੋਕਣ ਨਹੀਂ ਤੇ ਜਦੋਂ ਅਗਲੀ ਵਾਰੀ ਸ਼ੁਰੂ ਹੋਣੀ ਆ, ਜਿਹੜਾ ਗਾਉਣ ਲੱਗਦਾ ਉਹਨੂੰ ਫੜਾ ਦੋ।
ਅ, ਇਸ ਤੋਂ ਬਾਅਦ ਤੁਸੀਂ ਗਾਉਣਾ?
ਹਾਂਜੀ ਬਾਈ।
ਮਾਈਕ ਲਵਾ ਲਿਓ ਮੇਰੇ ਤੋਂ ਫਿਰ, ਠੀਕ ਹੈ।
ਆਈ ਖਾਈ ਆ ਟਾਈਮ ਤੇ
ਪਰ ਗੱਲ ਮਾਈਕ ਇਹ ਤੁਹਾਡਾ ਆਪਣਾ ਵਾ?
ਹਾਂਜੀ।
ਇਹ ਇੱਥੇ ਨਾ ਲਾਓ, ਸਾਊਂਡ ਨਹੀਂ ਆਉਣਾ।
ਇਹ ਚ ਵੱਧ ਆਉਂਦੀ ਆ, ਫਟਦੀ ਆ ਆਵਾਜ਼।
ਨਹੀਂ ਨਹੀਂ, ਚੈੱਕ ਕਰ ਦਿੰਦਾ। ਇਹਦਾ ਰਿਸੀਵਰ ਕਿੱਥੇ ਹੈ?
ਅ ਰਿਸੀਵਰ ਵਾਲਾ ਮੁੰਡਾ ਕਿੱਧਰ ਗਿਆ?
ਟਰਾਂਸਮੀਟਰ ਕਿੱਥੇ ਹੈ ਇਹਦਾ ਵਿੱਚ ਵਾਲਾ? ਮੈਂ ਚੈੱਕ ਕਰ ਲੈਂਦਾ ਹੁਣੀ, ਲਿਓ। ਸਾਊਂਡ ਕੀ ਆ ਰਿਹਾ? ਗਾਉਣਾ ਤੁਸੀਂ ਹੋਰ ਹੋਰ ਕਿਹਨੇ ਗਾਉਣਾ ਵਾ ਵੀਰੇ ਨੇ?
ਹਰਜੋ ਵੀਰੇ, ਆ ਰਿਸੀਵਰ ਦਿਓ। ਆ ਅਸੀਂ ਤਾਂ ਮੇਰਾ ਨਹੀਂ।
ਨਹੀਂ, ਮਤਲਬ ਮੇਨ ਤੁਸੀਂ ਹੋ, ਉਸ ਤੋਂ ਬਾਅਦ ਹੋਰ ਕਿਹੜਾ ਵੀਰਾ?
ਮੈਂ ਮੈਂ ਆ
ਬਾਈ ਰਿਸੀਵਰ ਰਿਸੀਵਰ ਚੈੱਕ ਕਰਾਈ ਬਾਈ ਇਹਦਾ ਮੈਨੂੰ।
ਚੱਲ।
ਬੋਲਿਓ ਵੀਰੇ ਕੁਛ, ਮਾਈਕ ਉੱਪਰ ਕਰੋ ਬੋਏ ਵਾਲਾ।
Hello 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 hello
ਛੱਡੇ ਕੋਈ ਹੁਣ ਬੋਲਿਓ, ਬੋਲਿਓ।
hello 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 hello. ਹੋਰ ਵੀ ਦੂ ਇਹਨਾਂ ਦੇ ਦੇਖੋ ਇੱਧਰ ਆ ਵੀ ਆ ਵੀ ਦੇਖੋ।
ਇੱਥੇ ਨਾ ਲਾਇਆ ਕਰੋ ਮਾਈਕ ਕਦੀ ਵੀ, ਸਾਊਂਡ ਸਾਊਂਡ ਹੀ ਨਹੀਂ ਆਉਣਾ, ਸਾਊਂਡ ਹੀ ਨਹੀਂ ਆਉਣਾ ਵੀਰੇ।
ਆ ਵੀ ਇੱਧਰ ਹੀ ਲਾਓ। ਨਾ ਕਬਰ ਉਰੇ ਆਈ।